ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਟਰੈਕਟਰ ਮੰਡੀ ਤਲਵੰਡੀ ਸਾਬੋ ਸਿੱਧੂ ਟਰੈਕਟਰ ਸੇਲ ਵਾਲਿਆਂ ਦੇ ਖੜੇ ਸੀਗੇ ਆਪਾਂ ਰੋੜੀ ਰੋਡ ਤੇ, ਜਿਹੜੀ ਰੋੜੀ ਵੱਲੋਂ ਦੂਜੇ ਨੰਬਰ ਤੇ ਮੰਡੀ ਆਉਂਦੀ ਹੈਗੀ। ਬੇਨਤੀ ਕਰਦੇ ਹਾਂ ਸਾਰੇ ਭਰਾਵਾਂ ਨੂੰ, ਭਰਾਵੋ, ਜੋ ਅੱਜ ਪੰਜਾਬ ਦੇ ਹੜ੍ਹਾਂ ਕਾਰਨ ਹਾਲਾਤ ਬਣੇ ਹੋਏ ਆ, ਅਰਦਾਸ ਕਰਿਓ ਪਰਮਾਤਮਾ ਕਿਰਪਾ ਬਖਸ਼ੇ, ਜਲਦੀ ਤੋਂ ਜਲਦੀ ਹਾਲਾਤ ਜਿਹੜੇ ਉਹ ਸਹੀ ਹੋ ਜਾਣ ਜੀ। ਸ਼ੁਰੂ ਕਰਦੇ ਹਾਂ ਆਪਾਂ। ਬਾਈ ਰਾਮ ਹੈ ਜਗੇ ਵਾਲਾ। ਤੁਹਾਨੂੰ ਪਹਿਲਾਂ ਤਾਂ ਸ਼ੁਰੂ 'ਚ ਫੋਨ ਨੰਬਰ ਬੋਲਦੇ ਹਾਂ, ਫਿਰ ਉਹਦੇ ਨਾਲ ਮਿਲਾਵਾਂਗੇ ਤੇ ਇਕੱਲੇ ਇਕੱਲੇ ਨਾਲ ਦਿਖਾਵਾਂਗੇ ਟਰੈਕਟਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਰਾਮ ਜੀ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ ਬਾਈ ਜੀ।
ਇਹ ਹੈ ਬਾਈ ਰਾਮ ਸਿੰਘ, ਪਿੰਡ ਜਗਾ। ਬਾਈ ਜੀ, ਫੋਨ ਨੰਬਰ ਬੋਲੋ ਤੁਹਾਡਾ।
9464540429 ਜੀ।
94645 40429।
40429। ਹਾਂਜੀ।
ਕਿੰਨੇ ਟਰੈਕਟਰ ਲੈ ਜਾਂਦੇ ਅੱਜ?
ਅੱਜ ਮੇਰੇ ਕੋਲ ਹੈਗੇ ਜੀ 6-7 7 ਟਰੈਕਟਰ ਹੈ।
ਪਹਿਲਾਂ ਤਾਂ ਵਧਾਈਆਂ ਬਾਈ ਤੁਹਾਨੂੰ, ਬਾਈ ਉਹਨਾਂ ਨੇ ਆਉਣ ਸਾਰ ਇੱਕ ਟਰੈਕਟਰ ਦਾ ਸੌਦਾ ਕਰਤਾ।
ਠੀਕ ਹੈ ਜੀ।
ਠੀਕ ਹੈ ਜੀ। ਬਾਈ, ਕਿੰਨੇ ਟਰੈਕਟਰ ਤੋਂ ਤੁਹਾਡੇ ਸਾਰੇ ਟਰੈਕਟਰ ਦਿਖਾ ਦਿੰਦੇ ਆ, ਕਿੰਨੀ ਛੂਟ ਕਰ ਦੋਗੇ ਇੱਕ ਟਰੈਕਟਰ ਦੇ ਮਗਰ?
ਕਰੀ ਜਾਂਦੇ ਛੋਟ ਤਾਂ ਬਸ ਕੋਈ ਜਿਹੋ ਜਿਹਾ ਟਰੈਕਟਰ ਆ ਉਹੋ ਜਿਹੀ ਛੋਟ ਕਰ ਦਿੰਦੇ ਆ ਜੀ।
ਅੱਛਾ, ਜੇ ਕਿਸੇ ਨੇ ਭਰਾ ਨੇ ਕੋਈ ਜਾਣਕਾਰੀ ਲੈਣੀ ਹੈ ਤਾਂ ਸਿੱਧਾ ਬਾਈ ਹੋਰਾਂ ਤੁਹਾਡੇ ਨਾਲ ਫੋਨ ਤੇ ਗੱਲ ਕਰ ਲੈਣ।
ਹਾਂਜੀ, ਠੀਕ ਹੈ ਜੀ।
ਠੀਕ ਹੈ ਬਾਈ ਜੀ, ਰੇਟ ਆਪਾਂ ਬੋਲਾਂਗੇ ਤੇ ਬਾਈ ਨਾਲ ਰੇਟ ਵੱਧ ਘੱਟ ਤੁਸੀਂ ਬਾਈ ਨਾਲ ਗੱਲ ਕਰ ਲਓ। ਬਾਈ ਦੇ ਟਰੈਕਟਰ ਦਿਖਾਉਣਾ ਸ਼ੁਰੂ ਕਰਦੇ ਆਇਸ਼ਰ ਤੋਂ। ਇਹ ਕਿਹੜਾ ਮਾਡਲ ਹੈ ਜੀ? 2012 ਮਾਡਲ, ਹਰਿਆਣਾ ਨੰਬਰ ਹੈ।
12 ਮਾਡਲ ਹੈ ਜੀ। ਹਾਂਜੀ, ਟਾਇਰ ਨਾਲ ਦੇ ਆ ਜੀ,
ਟਾਇਰ ਟੂਰ ਟਰੈਕਟਰ ਦੇ ਚੰਗੇ ਆ, 1,90,000 ਡਿਮਾਂਡ ਕਰੇ। ਅੱਛਾ, 2012 ਦੇ ਨਾਲ ਦੇ ਟਾਇਰ ਹੈ, ਡਿਸਕ ਬ੍ਰੇਕਾਂ ਵਾਲਾ ਟਰੈਕਟਰ ਹੈ।
ਨਾਲ ਦੇ ਟਾਇਰ ਹੈ ਜੀ।
ਕਿਸੇ ਕਿਰਾਏ ਵਾਲੇ ਭਰਾ ਨੂੰ ਚਾਹੀਦਾ ਹੋਵੇ ਆਇਸ਼ਰ, 1,90,000 ਰੁਪਏ ਬਾਈ ਡਿਮਾਂਡ ਕਰਦੇ ਆ। ਟਾਇਰ 12 ਮਾਡਲ ਦੇ ਨਾਲ ਦੇ ਆ, ਟਰੈਕਟਰ ਵੀ ਨਵਾਂ ਹੀ ਪਿਆ ਹੈਗਾ, ਚੰਗਾ ਟਰੈਕਟਰ ਹੈ। ਬਾਈ ਨਾਲ ਤੁਸੀਂ ਫੋਨ ਤੇ ਸੰਪਰਕ ਕਰ ਲਿਓ, ਸਕਰੀਨ ਤੇ ਵੀ ਬਾਈ ਦਾ ਨੰਬਰ ਪਾ ਦਾਂਗੇ। ਉਹ ਕਿੰਨਾ ਕੁ ਡਿਸਕਾਊਂਟ ਕਰ ਦੋਗੇ? ਇਹ ਟਰੈਕਟਰ ਕਿੰਨੇ ਦਾ ਹੋ ਜੂ?
ਇਹ 'ਚ ਕਰ ਦਾਂਗੇ 10-15 ਹਜ਼ਾਰ ਡਿਸਕਾਊਂਟ ਜੀ।
10-15 ਹਜ਼ਾਰ। ਠੀਕ। ਅੱਗੇ ਆ ਜਾਂਦਾ 855, 2000 ਤੇ 16 ਮਾਡਲ ਟਰੈਕਟਰ ਹੈ, ਨਵੇਂ ਟਾਇਰਾਂ 'ਚ, ਪੂਰਾ ਫੁੱਲ ਚੰਗਾ ਟਰੈਕਟਰ ਹੈ। 4,75,000 ਰੁਪਏ ਟਰੈਕਟਰ ਦਾ ਰੇਟ ਹੈ। ਸੋਹਣਾ ਟਰੈਕਟਰ ਹੈ ਜਿਹਨੂੰ ਕਹਿੰਦੇ। ਇਹਦਾ ਨੰਬਰ ਕਿੱਥੋਂ ਬਾਈ ਜੀ?
ਇਹਦਾ ਨੰਬਰ ਪੰਜਾਬ
ਹਰਿਆਣਾ ਹੋਊਗਾ ਜੀ।
ਹਰਿਆਣਾ।
ਪੂਰਾ ਸੋਹਣਾ ਟਰੈਕਟਰ ਹੈ ਜੀ। 4,75,000 ਰੁਪਏ ਟਰੈਕਟਰ ਦਾ ਰੇਟ ਹੈ ਜੀ। ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਅੱਗੇ ਆ ਜਾਂਦਾ ਬਾਈ ਕੋਲੇ 5050 ਡੀ, 5050 ਡੀ ਪੂਰਾ ਚੰਗਾ ਟਰੈਕਟਰ ਹੈ। ਇਹ ਵੀ HR 22 number ਦਾ ਟਰੈਕਟਰ ਹੈ ਜੀ। ਅੱਗੇ ਹੈਗਾ 5050 ਡੀ, ਹਰਿਆਣਾ ਨੰਬਰ ਹੈ ਜੀ। ਇਹ ਵੀ 2017 ਮਾਡਲ, 4,75,000 ਦਾ ਰੇਟ ਹੈ। V7 ਵਾਲਾ ਆ ਗਿਆ, ਵੈਲਿਊ 3+3 ਵਾਲਾ। ਠੀਕ ਹੈ ਜੀ। ਫੋਨ ਨੰਬਰ ਬੋਲੋ ਜੀ ਤੁਹਾਡਾ।
98720 18340।
98720 18340।
18340।
ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਓ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ। ਕਿੰਨਾ ਕਿੰਨਾ ਡਿਸਕਾਊਂਟ ਕਰ ਦੋਗੇ ਜੀ?
ਕਰ ਦਿਆਂਗੇ 20,000 ਕਰ ਦਿਆਂਗੇ।
20,000 ਦਾ। ਠੀਕ ਹੈ ਜੀ। ਅੱਗੇ ਹੈਗਾ ਟਰੈਕਟਰ 855 ਇੱਕ ਹੋਰ ਹੈ, 2015 ਮਾਡਲ, 4,65,000 ਰੁਪਇਆ ਟਰੈਕਟਰ ਦਾ ਰੇਟ ਹੈ। ਪੂਰਾ ਫੁੱਲ ਚੰਗਾ ਟਰੈਕਟਰ ਹੈ ਜੀ ਇਹ ਵੀ। ਇਹ ਕਿੰਨੇ ਦਾ ਜੀ?
ਇਹ ਦੇ ਦਿਆਂਗੇ ਮੌਕੇ ਤੇ 430 ਦਾ।
430 ਦਾ। ਠੀਕ। 2015 ਮਾਡਲ ਹੈ, ਕਿਰਲੋਸਕਰ ਇੰਜਨ ਚ ਹੈ ਜੀ। ਆਹ ਦੇਖੋ ਜੀ, ਕਿਰਲੋਸਕਰ ਇੰਜਨ ਚ ਹੈ, ਪੂਰਾ ਚੰਗਾ ਟਰੈਕਟਰ ਹੈ ਜੀ। 4,65,000 ਰੁਪਏ ਡਿਮਾਂਡ ਕਰਦੇ ਆ। 15 ਵਾਲੇ ਟਾਇਰਾਂ 'ਚ, 16 ਵਾਲੇ ਟਾਇਰਾਂ 'ਚ ਟਰੈਕਟਰ ਹੈ। ਪੂਰਾ ਸੋਹਣਾ ਟਰੈਕਟਰ ਹੈ ਜੀ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, ਟਾਇਰ ਵੀ ਨਾਲ ਦੇ, ਮਗਰਾੜ ਮਰੂੜ ਪੂਰੇ ਸੋਹਣੇ ਪਏ ਨੇ ਟਰੈਕਟਰ ਨੂੰ, ਪੂਰਾ ਨਵਾਂ ਟਰੈਕਟਰ ਹੈ।
ਪੂਰਾ ਵਧੀਆ ਜੀ। ਇਹ ਟਰੈਕਟਰ ਹੈ ਬਾਈ ਮਨਪ੍ਰੀਤ ਸਿੰਘ ਵਰਿਆਂ ਵਾਲੇ ਦੇ, ਪ੍ਰਧਾਨ ਹੈ ਸਾਡੇ ਸਤਿਕਾਰਯੋਗ ਬਾਬੂ ਸਿੰਘ ਜੀ ਪ੍ਰਧਾਨ, ਉਹਨਾਂ ਦਾ ਬੇਟਾ ਮਨਪ੍ਰੀਤ। ਮਨਪ੍ਰੀਤ, ਤੁਹਾਡਾ ਫੋਨ ਨੰਬਰ ਬੋਲ ਦਿਓ ਵੀਰੇ।
9878301730।
98783 017 30।
01730। 30।
ਮਨਪ੍ਰੀਤ ਸਿੰਘ ਪਿੰਡ ਵਰੇ, ਇਹਨਾਂ ਨਾਲ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਤੁਸੀਂ ਗੱਲ ਕਰ ਸਕਦੇ ਹੋ ਜੀ। ਅੱਗੇ ਮਨਪ੍ਰੀਤ, ਆਹ ਟਰੈਕਟਰ ਵੀ, ਛੋਟੇ ਟਰੈਕਟਰ ਵੀ ਜਿਹੜੇ ਤੁਹਾਡੇ ਕੋਲੇ ਹੈਗੇ ਬਾਈ, ਇਹ ਵੀ ਬੋਲਣੀ ਕਰਾਂ। 855 2009 ਮਾਡਲ ਹੈ ਜੀ, 3,68,000 ਰੁਪਇਆ ਟਰੈਕਟਰ ਦਾ ਰੇਟ ਹੈ ਨਾ?
ਹਾਂ,
3,68,000 ਟਰੈਕਟਰ ਦਾ ਰੇਟ ਹੈ, ਚੰਗਾ ਟਰੈਕਟਰ ਹੈ।
ਫਸਟ ਪਾਰਟੀ ਕ੍ਰਾਸ ਕਰੀ।
ਫਸਟ ਪਾਰਟੀ ਹੈ ਬਾਈ ਕਹਿੰਦਾ, ਕਿਰਲੋਸਕਰ ਇੰਜਨ ਹੈਗਾ, ਨਵੇਂ ਟਾਇਰ ਨੇ। ਬਾਈ ਨਾਲ, ਮਨਪ੍ਰੀਤ ਨਾਲ ਗੱਲ ਕਰ ਲਓ। ਮਨਪ੍ਰੀਤ, ਇਹ ਕਿੰਨੇ ਕੁ ਦਾ ਟਰੈਕਟਰ ਦੇ ਦੋਗੇ ਤੁਸੀਂ?
ਇਹ ਦੇ ਦਾਂਗੇ ਆਪਾਂ 30,000 ਦਾ।
30,000 ਦਾ। ਅੱਗੇ ਆ ਗਿਆ ਆਇਸ਼ਰ, 94 ਮਾਡਲ, 88,000 ਰੁਪਿਆ ਰੇਟ ਹੈ। ਅੱਗੇ 735, 735 ਬਾਡੀ ਲਾਈਨ ਦਾ ਸੋਹਣਾ ਪਿਆ ਹਨਾ, ਚੰਗਾ ਟਰੈਕਟਰ ਹੈ। ਕਿਹੜਾ ਮਾਡਲ ਹੈ ਬਾਈ ਇਹ?
ਇਹ 94।
96 ਮਾਡਲ, 96 ਮਾਡਲ ਟਰੈਕਟਰ ਹੈ, 1,38,000 ਰੁਪਿਆ ਮਨਪ੍ਰੀਤ ਡਿਮਾਂਡ ਕਰਦਾ। ਮਨਪ੍ਰੀਤ, ਇਹਦਾ ਸੌਦਾ ਕਿੰਨੇ ਦਾ?
1.15 ਦਾ।
1.15 ਦਾ, ਠੀਕ ਹੈ ਜੀ। ਅੱਗੇ ਬਾਈ ਹੈਗਾ ਗਾ ਸੋਨਾਲੀਕਾ, ਸੋਨਾਲੀਕਾ ਨਿਓ ਮਾਡਲ ਟਰੈਕਟਰ ਹੈਗਾ, 2003 ਮਾਡਲ, 1.5 ਲੱਖ ਰੁਪਈਆ। ਅੱਗੇ ਹੈਗਾ 2002 ਮਾਡਲ ਟਰੈਕਟਰ ਹੈਗਾ ਸੋਨਾਲੀਕਾ 740, 1,55,000 ਦਾ। ਅੱਗੇ ਹੈ 2002 ਮਾਡਲ ਟਰੈਕਟਰ ਹੈ 475 ਸਰਪੰਚ, ਉੱਚੀ ਟੈਂਕੀ ਵਾਲਾ। ਬਹੁਤ ਫੋਨ ਆਉਂਦੇ ਆ ਵੀ ਕੋਈ ਉੱਚੀ ਟੈਂਕੀ ਵਾਲਾ ਸਰਪੰਚ ਟਰੈਕਟਰ ਚਾਹੀਦਾ, ਬਾਈ ਮਨਪ੍ਰੀਤ ਕੋਲੇ ਆ ਗਿਆ ਜੀ ਸਿੰਗਲ ਕਲੱਚ 'ਚ। ਮਨਪ੍ਰੀਤ, 2002 ਮਾਡਲ, ਇਹ ਕਿੰਨੇ ਦਾ ਸੌਦਾ ਹੋਊ ਬਾਈ?
ਇਹਦੇ ਦਾ 1,90,000 ਦਾ ਜੀ।
1,90,000 ਦਾ। ਮਨਪ੍ਰੀਤ, ਜੇ ਕੋਈ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਚਾਹੇ ਭਰਾ?
ਕੱਟ ਲਾਂਗੇ, ਕੱਟ ਲਾਂਗੇ।
ਵਿੱਚ ਕੱਟ ਲੈਂਦੇ ਹੋ। ਜੇ ਕੋਈ ਉੱਚੇ ਮਾਡਲ ਤੇ ਲੋਨ ਕਰਾਉਣ ਵਾਲਾ ਜੇ?
ਉਹ ਵੀ ਕਰਾ ਦਾਂਗੇ।
ਉਹ ਵੀ ਕਰਾ ਦਿੰਦੇ ਹੋ। ਤੇ ਤੁਹਾਡਾ ਫੋਨ ਨੰਬਰ ਤੇ ਐਡਰੈਸ ਦੁਬਾਰਾ ਬੋਲ ਦਿਓ ਜੀ।
9878301730।
98783 01730 ਬਾਈ ਦਾ ਮੋਬਾਈਲ ਨੰਬਰ ਹੈ।
01730।
ਇਸ ਨੰਬਰ ਤੇ ਤੁਸੀਂ ਬਾਈ ਨਾਲ ਟਰੈਕਟਰ ਸੰਬੰਧੀ, ਰੇਟਾਂ ਸੰਬੰਧੀ ਤੁਸੀਂ ਜਾਣਕਾਰੀ ਲੈ ਸਕਦੇ ਹੋ, ਗੱਲਬਾਤ ਕਰ ਸਕਦੇ ਹੋ ਜੀ। ਆਹ ਟਰੈਕਟਰ ਵੀ ਜਿਹੜੇ ਮਨਪ੍ਰੀਤ ਦੇ ਆ ਬਾਈ, ਜਿਹੜੇ ਤੁਹਾਨੂੰ ਪਹਿਲਾਂ ਦਿਖਾਏ ਸੀਗੇ। ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਿਓ। ਇੱਕ ਟਰੈਕਟਰ ਬਾਈ ਕੋਲ 855 ਹੋਰ ਹੈ, PB number ਦਾ, 2014 ਮਾਡਲ ਹੈ ਜੀ, 4.25 ਲੱਖ ਰੁਪਇਆ ਟਰੈਕਟਰ ਦੀ ਡਿਮਾਂਡ ਕਰਦਾ। 2014 ਮਾਡਲ ਹੈ, 4.25 ਲੱਖ ਡਿਮਾਂਡ ਕਰਦਾ। ਇਹ ਟਰੈਕਟਰ ਚੰਗੇ ਲੱਗਦੇ ਹੋਣ ਤਾਂ ਬਾਈ ਨਾਲ ਸੰਪਰਕ ਕਰ ਲਿਓ ਤੇ ਜੇ ਕਿਸੇ ਨੇ ਵੀ ਖਰੀਦਣਾ ਤੇ ਆਪਣੀ ਵੀਡੀਓ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਂ ਜਾਣਕਾਰੀ ਲੈ ਕੇ ਆਉਂਦੇ ਰਹੀਏ। ਧੰਨਵਾਦ ਜੀ।